ਤੁਸੀਂ ਦੇਖ ਰਹੇ ਹੋ Sarab Dharam News channel. ਅੱਜ ਸਾਡੀ ਟੀਮ ਪਹੁੰਚੀ ਹੈ pind pipal majra ਨੇੜੇ Sheri chamkor sahib ਜ਼ਿਲ੍ਹਾ ropar ਵਿਖੇ, ਜਿੱਥੇ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਮਹਾਨ ਸੰਤ ਸਮਾਗਮ ਤੇ ਮਹਾਂ ਕੰਨਿਆ ਦਾਨ, ਲੋੜਵੰਦ ਧੀਆਂ ਦੇ ਵਿਆਹ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲਿਆਂ ਦੀ ਸਰਪ੍ਰਸਤੀ ਹੇਠ ਸ਼ਰਧਾ ਪੂਰਵਕ ਕਰਵਾਏ ਗਏ। ਇਸ ਬਾਰੇ ਜਾਣਕਾਰੀ ਦਿੰਦੇ ਹੋਏ ਬਾਬਾ ਜਸਵੀਰ ਸਿੰਘ ਜੀ ਨੇ Sarab Dharam News ਦੀ ਟੀਮ ਨਾਲ ਗੱਲਬਾਤ ਕਰਦੇ ਹੋਏ ਦੱਸਿਆ ਕਿ ਉਹਨਾਂ ਦੀ ਸੰਸਥਾ ਵੱਲੋਂ ਹਰ ਸਾਲ ਮਹਾਨ ਸੰਤ ਸਮਾਗਮ ਅਤੇ ਮਹਾਂ ਕੰਨਿਆ ਦਾਨ, ਲੋੜਵੰਦ ਧੀਆਂ ਦੇ ਵਿਆਹ ਕੀਤੇ ਜਾਂਦੇ ਹਨ। ਉਹਨਾਂ ਦੱਸਿਆ ਕਿ ਲੋੜਵੰਦ ਧੀਆਂ ਦੇ ਵਿਆਹ ਮੌਕੇ ਉਹਨਾਂ ਦੇ ਘਰ ਵਿੱਚ ਲੋੜ ਸੰਬੰਧੀ ਸਾਰਾ ਸਮਾਨ ਧੀਆਂ ਨੂੰ ਦਿੱਤਾ ਜਾਂਦਾ ਹੈ। ਇਸ ਮੌਕੇ ਉਹਨਾਂ ਨੇ ਸੰਗਤ ਨੂੰ ਸੰਦੇਸ਼ ਦਿੰਦਿਆਂ ਹੋਇਆਂ ਕਿਹਾ ਕਿ ਭਰੂਣ ਹੱਤਿਆ ਪਾਪ ਹੈ, ਸਾਨੂੰ ਵੱਧ ਤੋਂ ਵੱਧ ਭਰੂਣ ਹੱਤਿਆ ਨੂੰ ਰੋਕਣਾ ਚਾਹੀਦਾ ਹੈ। ਇਸ ਮੌਕੇ ਗੁਰੂ ਕੇ ਲੰਗਰ ਅਤੁੱਟ ਵਰਤਾਏ ਗਏ। ਆਓ ਅਸੀਂ ਗੱਲਬਾਤ ਕਰਦੇ ਹਾਂ ਬਾਬਾ ਜਸਵੀਰ ਸਿੰਘ ਜੀ ਪਿੱਪਲ ਮਾਜਰੇ ਵਾਲਿਆਂ ਨਾਲ। ਤੁਸੀਂ ਦੇਖ ਰਹੇ ਹੋ ਜਥੇਦਾਰ ਦਲਜੀਤ ਸਿੰਘ ਸੋਢੀ ਮਾਰਪੁਰ ਦੇ ਨਾਲ ਮਾਸਟਰ ਮੋਹਨ ਸਿੰਘ ਡਾਂਡੀਆਂ ਦੀ ਖਾਸ ਰਿਪੋਰਟ, Sarab Dharam News channel, Hoshiarpur. Baba ji, Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਾਬਾ ਜੀ, ਜਿਹੜੇ ਮਹਾਨ ਸੰਤ ਸਮਾਗਮ ਅਤੇ ਮਹਾਂ ਕੰਨਿਆ ਦਾ ਲੋੜਵੰਦ ਧੀਆਂ ਦੇ ਵਿਆਹ ਦੇ ਕਾਰਜ ਕੀਤੇ ਗਏ ਆ, ਸੋ ਇਹ ਸੇਵਾ ਕਿੰਨੇ ਸਾਲਾਂ ਤੋਂ ਚੱਲ ਰਹੀ ਹੈ, ਸੋ ਇਹਦੇ ਬਾਰੇ ਜਾਣਕਾਰੀ ਦਿਓ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਕੱਲ੍ਹ ਧੀਆਂ ਦੇ ਕਾਰਜ ਹੋਏ ਨੇ, ਗੁਰੂ ਸਾਹਿਬ ਦੀ ਕਿਰਪਾ ਦਾ ਸਦਕਾ ਤਕਰੀਬਨ 10-12 ਸਾਲ ਹੋ ਗਏ ਇਸ ਸੇਵਾ ਨੂੰ ਚੱਲਦੇ ਆ।
ਸੋ ਬਾਬਾ ਜੀ, ਇਹ ਕਾਰਜ ਕਰਾਉਣ ਦਾ ਤੁਹਾਡਾ ਮੇਨ ਮਕਸਦ ਕੀ ਹੈ ਜੀ?
ਇਹ ਵਿਆਹ ਕਰਨ ਦਾ ਕਾਰਨ ਤੇ ਮਕਸਦ ਸਾਡਾ ਇੱਕੋ ਹੀ ਆ, ਜਿਹੜੀ ਭਰੂਣ ਹੱਤਿਆ ਹੁੰਦੀ ਆ ਇਹਨੂੰ ਆਪਾਂ ਠੱਲ ਪਾ ਲਈਏ। ਕਿੰਨੀਆਂ ਧੀਆਂ ਨੂੰ ਲੋਕੀ ਜੰਮਣ ਤੋਂ ਪਹਿਲਾਂ ਹੀ ਮਾਰ ਦਿੰਦੇ ਨੇ। ਇਸ ਕਰਕੇ ਸੋ ਕਿਉ ਮੰਦਾ ਆਖੀਐ ਜਿਤ ਜੰਮੈ ਰਾਜਾਨ ਦੇ ਮਹਾਂਵਾਕਾਂ ਅਨੁਸਾਰ ਇਹ ਦਾਸਾਂ ਵੱਲੋਂ ਹਰ ਮਹੀਨੇ ਹੀ ਉੱਦਮ ਉਪਰਾਲਾ ਕੀਤਾ ਜਾ ਰਿਹਾ ਹੈ, ਕੋਈ ਵੀ ਪਰਿਵਾਰ ਆਪਣੀ ਧੀ ਭੈਣ ਨੂੰ ਨਾ ਮਾਰੇ।
ਸੋ ਬਾਬਾ ਜੀ, ਹੁਣ ਤੱਕ ਕਿੰਨੀਆਂ ਧੀਆਂ ਦੇ ਕਾਰਜ ਵਿਆਹ ਦੇ ਤੁਸੀਂ ਕਰ ਚੁੱਕੇ ਹੋ ਜੀ?
ਤਕਰੀਬਨ 3408 ਧੀਆਂ ਦੇ ਕਾਰਜ ਅਸੀਂ ਅੱਜ ਦੀ ਘੜੀ ਵਿੱਚ ਕਰ ਦਿੱਤੇ ਨੇ ਤੇ ਹੋਰ ਗੁਰੂ ਸਾਹਿਬ ਜੀ ਕਿਰਪਾ ਕਰਨ ਤੇ ਤਕਰੀਬਨ ਹੋਰ ਵੀ ਅਸੀਂ ਹੋਰ ਵੱਧ ਚੜ੍ਹ ਕੇ ਜਿੱਥੇ ਮਹੀਨੇ ਤੋਂ ਮਹੀਨੇ ਹੋ ਰਹੇ ਆ, ਉੱਥੇ ਅਸੀਂ ਹਰ ਹਫ਼ਤੇ ਤੋਂ ਹਫ਼ਤੇ ਵੀ ਇਹ ਸਮਾਗਮ ਕਰਨੇ ਦੀ ਕੋਸ਼ਿਸ਼ ਕਰ ਰਹੇ ਹਾਂ। ਗੁਰੂ ਸਾਹਿਬ ਕਿਰਪਾ ਕਰੇ ਜੀ।
ਸੋ ਬਾਬਾ ਜੀ, ਧੀਆਂ ਦੇ ਵਿਆਹ ਮੌਕੇ ਉਹਨਾਂ ਦੇ ਜੋ ਘਰ ਵਿੱਚ ਵਰਤੋਂ ਦਾ ਸਮਾਨ ਹੁੰਦਾ, ਸੋ ਉਹ ਵੀ ਨਾਲ ਤੁਸੀਂ ਦਿੰਦੇ ਹੋ ਜੀ?
ਹਾਂ, ਜਿਹੜਾ ਧੀਆਂ ਨੂੰ ਦਾਜ ਦਾ ਹੁੰਦਾ, ਜਿਵੇਂ ਬੈੱਡ ਹੋ ਗਏ, ਪੇਟੀਆਂ, ਅਲਮਾਰੀਆਂ, ਭਾਂਡੇ, ਬਿਸਤਰੇ, ਰਜਾਈਆਂ, ਕੰਬਲ, ਸੂਟ, ਜੋ ਵੀ ਗਹਿਣਾ ਗੱਟਾ, ਜੋ ਵੀ ਤਕਰੀਬਨ ਬਣਦਾ ਸਰਦਾ ਹੁੰਦਾ, ਇਹ ਸਾਰਾ ਹੀ ਧੀਆਂ ਨੂੰ ਦੇ ਕੇ ਸਨਮਾਨ ਕਰੀਦਾ ਹੈਗਾ ਜੀ।
ਸੋ ਬਾਬਾ ਜੀ, ਅੱਜ ਦੇ ਸਮਾਜ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਜੀ?
ਬਸ ਮੇਰੀ ਇੱਕੋ ਬੇਨਤੀ ਹੈ ਕਿ ਮੇਰਾ ਇਹ ਮੈਸੇਜ ਔਰ ਸੁਨੇਹਾ ਤੁਸੀਂ ਘਰ ਘਰ ਪਹੁੰਚਾ ਦਿਓ। ਜਿਹੜੀ ਭਰੂਣ ਹੱਤਿਆ ਹੁੰਦੀ ਹੈ, ਇਹਨੂੰ ਆਪਾਂ ਠੱਲ ਪਾ ਦਈਏ ਔਰ ਮੇਰਾ ਮੈਸੇਜ ਵੀ ਘਰ ਘਰ ਪਹੁੰਚਾਇਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।